ਝੋਨੇ ਦੀ ਸਰਕਾਰੀ ਖਰੀਦ ਹੋਈ ਸ਼ੁਰੂ, ਕਿਸਾਨਾਂ ਦੇ ਲਈ ਪੁਖਤਾ ਇੰਤਜ਼ਾਮ, ਸਰਕਾਰ ਦੇ ਵੱਲੋਂ ਖਰੀਦ ਦੇ ਪ੍ਰਬੰਧ ਵੀ ਹੋਏ ਮੁਕੰਮਲ। ਜਲੰਧਰ ਦੇ ਸ਼ਾਹਕੋਟ ਦੇ ਵਿੱਚ ਪੁਲਿਸ ਤੇ ਲੁਟੇਰਿਆਂ ਦੇ ਵਿਚਾਲੇ ਮੁੱਠਭੇੜ, ਗੋਲੀਬਾਰੀ ਦੇ ਵਿੱਚ ਮੁਲਜ਼ਮ ਜੋਰਾ ਸਿੰਘ ਜ਼ਖਮੀ, ਪੁਲਿਸ ਨੇ ਕੀਤਾ ਗ੍ਰਿਫਤਾਰ, ਕਈ ਸੰਗੀਨ ਮਾਮਲਿਆਂ ਦੇ ਵਿੱਚ ਸੀ ਲੋੜੀਂਦਾ। ਫਿਰੋਜ਼ਪੁਰ ਦੇ ਵਿੱਚ ਨਸ਼ੇ ਸਮੇਤ ਦੋ ਨਸ਼ਾ ਤਸਕਰ ਗ੍ਰਿਫਤਾਰ, ਮੁਲਜ਼ਮਾਂ ਦੇ ਕੋਲੋਂ 4 ਕਿਲੋ ਤੋਂ ਵੱਧ ਹੈਰੋਇਨ ਬਰਾਮਦ, ਪਾਕਿਸਤਾਨ ਤੋਂ ਮੰਗਵਾਉਂਦੇ ਸੀ ਨਸ਼ੇ ਦੀ ਖੇਪ। ਅੰਮ੍ਰਿਤਸਰ ਦੇ ਵਿੱਚ ਐਕਸਾਈਜ਼ ਵਿਭਾਗ ਦੀ ਵੱਡੀ ਕਾਰਵਾਈ, 15,500 ਲੀਟਰ ਨਾਜਾਇਜ਼ ਸ਼ਰਾਬ ਬਰਾਮਦ, ਪੁਲਿਸ ਨੇ ਮੌਕੇ ਤੇ ਇੱਕ ਮੁਲਜ਼ਮ ਨੂੰ ਵੀ ਕੀਤਾ ਗ੍ਰਿਫਤਾਰ। ਬਠਿੰਡਾ ਦੇ ਵਿੱਚ ਲੁਟੇਰਿਆਂ ਨੇ ਮਹਿਲਾ ਨੂੰ ਬਣਾਇਆ ਨਿਸ਼ਾਨਾ, ਪਰਸ ਤੇ 10,000 ਰੁਪਏ ਖੋਹ ਕੇ ਹੋਏ ਫਰਾਰ, ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸੀ ਬਦਮਾਸ਼। ਫਰੀਦਾਬਾਦ ਦੇ ਵਿੱਚ ਕ੍ਰਾਈਮ ਬ੍ਰਾਂਚ ਨੇ ਮੁੱਠਭੇੜ ਤੋਂ ਬਾਅਦ 4 ਬਦਮਾਸ਼ਾਂ ਨੂੰ ਕੀਤਾ ਕਾਬੂ, ਗੁਪਤ ਸੂਚਨਾ ਦੇ ਆਧਾਰ ਤੇ ਹੋਈ ਹੈ ਕਾਰਵਾਈ, ਕਮਲ ਪੰਡਾਨਾ ਗੈਂਗ ਦੇ ਗੁਰਗੇ ਨੇ ਸਾਰੇ ਮੁਲਜ਼ਮ। ਜਲਾਲਾਬਾਦ ਦੇ ਲਾਮੋਛਾੜ ਕਲਾਂ ਦੇ ਵਿੱਚ ਨੌਜਵਾਨ ਦੀ ਪੁਲਿਸ ਹਿਰਾਸਤ ਦੇ ਵਿੱਚ ਮੌਤ, ਪੁਲਿਸ ਨੇ ਹਾਈਵੇ ਤੇ ਲਾਸ਼ ਰੱਖ ਕੇ ਪਰਿਵਾਰ ਨੇ ਕੀਤਾ ਪ੍ਰਦਰਸ਼ਨ, ਪੁਲਿਸ ਤੇ ਗੰਭੀਰ ਇਲਜ਼ਾਮ ਲਗਾਉਂਦਿਆਂ ਇਨਸਾਫ ਦੀ ਕੀਤੀ ਮੰਗ। ਨਵਾਂ ਸ਼ਹਿਰ ਦੇ ਵਿੱਚ ਪੁਲਿਸ ਤੇ ਬਦਮਾਸ਼ਾਂ ਦੇ ਵਿਚਕਾਰ ਐਨਕਾਊਂਟਰ, ਪੁਲਿਸ ਦੀ ਗੋਲੀ ਦੇ ਨਾਲ ਜ਼ਖਮੀ ਗੈਂਗਸਟਰ ਵਰਿੰਦਰ ਸਿੰਘ ਨੇ ਇਲਾਜ ਦੇ ਦੌਰਾਨ ਤੋੜਿਆ ਦਮ, ਬਾਈਕ ਸਵਾਰ ਗੈਂਗਸਟਰ ਨੇ ਪੁਲਿਸ ਤੇ ਕੀਤੀ ਸੀ ਫਾਇਰਿੰਗ। ਪਾਤੜਾਂ ਦੇ ਪਿੰਡ ਹਮਚੜੀ ਦੇ ਨੇੜੇ ਦੋ ਕਾਰਾਂ ਦੇ ਵਿੱਚ ਹੋਈ ਭਿਆਨਕ ਟੱਕਰ, ਹਾਦਸੇ ਦੇ ਕਾਰਨ 9 ਲੋਕ ਹੋਏ ਜ਼ਖਮੀ। ਪਾਤੜਾਂ ਦੇ ਵਿੱਚ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋਣ ਲਈ ਜਾ ਰਿਹਾ ਸੀ ਪਰਿਵਾਰ। ਕੈਨੇਡਾ ਦੇ ਵਿੱਚ ਜ਼ਮਾਨਤ ਤੇ ਜੇਲ੍ਹ ਤੋਂ ਬਾਹਰ ਆਇਆ ਖਾਲਿਸਤਾਨੀ ਅੱਤਵਾਦੀ ਇੰਦਰਜੀਤ ਸਿੰਘ ਗੋਸਾਲ, ਆਉਂਦੇ ਹੀ ਭਾਰਤ ਤੇ ਐਨਐਸਏ ਨੂੰ ਦਿੱਤੀ ਗਿੱਦੜ ਧਮਕੀ, ਕੈਨੇਡੀਅਨ ਪੁਲਿਸ ਨੇ ਹਥਿਆਰਾਂ ਦੇ ਨਾਲ ਕੀਤਾ ਸੀ ਗ੍ਰਿਫਤਾਰ। ਅੰਮ੍ਰਿਤਸਰ ਕਤਲਕਾਂਡ ਨੂੰ ਲੈ ਕੇ ਜੱਗੂ ਭਗਵਾਨਪੁਰੀਆ ਤੇ ਗੋਪੀ ਘਨਸ਼ਾਮਪੁਰੀਆ ਗੈਂਗ ਦੇ ਵਿਚਾਲੇ ਗੈਂਗਵਾਰ, ਘਨਸ਼ਾਮਪੁਰੀਆ ਨੇ ਧਰਮਜੀਤ ਨੂੰ ਦੱਸਿਆ ਬੇਕਸੂਰ, ਪੋਸਟ ਕਰ ਕਿਹਾ ਅੰਜਾਮ ਭੁਗਤਣ ਦੇ ਲਈ ਹੁਣ ਰਹੀਓ ਤਿਆਰ। ਚੰਡੀਗੜ੍ਹ ਨਗਰ ਨਿਗਮ ਦੇ ਦੋ ਅਧਿਕਾਰੀ ਸਸਪੈਂਡ, ਲਾਪਰਵਾਹੀ ਦੇ ਕਾਰਨ ਹੋਇਆ ਐਕਸ਼ਨ, ਸਾਫ਼ ਜਗ੍ਹਾ ਤੇ ਕੂੜਾ ਸੁੱਟਣ ਦਾ ਵੀਡੀਓ ਹੋਇਆ ਸੀ ਵਾਇਰਲ। ਜਗਰਾਉਂ ਦੀ ਦਾਣਾ ਮੰਡੀ ਦੇ ਵਿੱਚ ਝੋਨੇ ਦੀ ਰਸਮੀ ਖਰੀਦ ਸ਼ੁਰੂ, ਵਿਧਾਇਕ ਬੀਬੀ ਮਾਣੂਕੇ ਨੇ ਲਿਆ ਜਾਇਜ਼ਾ, ਕਿਹਾ ਕਿਸਾਨਾਂ ਨੂੰ ਵੀ ਨਹੀਂ ਆਵੇਗੀ ਕੋਈ ਪਰੇਸ਼ਾਨੀ। ਮੋਗਾ ਦੇ ਪਿੰਡ ਮਾਣੂਕੇ ਦੇ ਵਿੱਚ ਘਰ ਬਾਹਰ ਫਾਇਰਿੰਗ ਕਰਨ ਵਾਲੇ ਗ੍ਰਿਫਤਾਰ, ਪੁਲਿਸ ਨੇ ਇੱਕ ਮਹਿਲਾ ਸਮੇਤ 4 ਮੁਲਜ਼ਮਾਂ ਨੂੰ ਕੀਤਾ ਕਾਬੂ, 7 ਸਤੰਬਰ ਨੂੰ ਮੋਟਰਸਾਈਕਲ ਸਵਾਰਾਂ ਨੇ ਚਲਾਈਆਂ ਸੀ ਗੋਲੀਆਂ।
ਕਰਨਾਲ ਦੇ ਵਿੱਚ ਪੰਚਾਇਤ ਸਕੱਤਰ 20,000 ਰੁਪਏ ਦੀ ਰਿਸ਼ਵਤ ਲੈਂਦਾ ਰੰਗੇ ਹੱਥੀਂ ਕੀਤਾ ਗਿਆ ਕਾਬੂ। ਪੁਲਿਸ ਬਿੱਲ ਪਾਸ ਕਰਵਾਉਣ ਦੇ ਬਦਲੇ ਮੰਗੀ ਸੀ ਰਿਸ਼ਵਤ, ਠੇਕੇਦਾਰ ਨੂੰ ਬੁਲਾਇਆ ਨਗਰਪਾਲਿਕਾ। ਖੰਨਾ ਦੇ ਪਿੰਡ ਮਾਣਕੀ ਵਾਸੀਆਂ ਨੇ ਐਸਐਸਪੀ ਦਫ਼ਤਰ ਦੇ ਅੱਗੇ ਲਗਾਇਆ ਧਰਨਾ। ਦਲਿਤ ਭਾਈਚਾਰੇ ਦੇ ਵੱਲ ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਵਿਧਾਇਕ ਤੇ ਲਗਾਏ ਇਲਜ਼ਾਮ, ਡੀਐਸਪੀ ਨੇ ਇਨਸਾਫ ਦਾ ਦਿੱਤਾ ਭਰੋਸਾ। ਸੰਗਰੂਰ ਦੇ ਵਿੱਚ ਝੋਨੇ ਦੀ ਫਸਲ ਤੇ ਚੀਨੀ ਵਾਇਰਸ ਦਾ ਹਮਲਾ, 50 ਤੋਂ 100 ਏਕੜ ਝੋਨਾ ਬਰਬਾਦ, ਪੱਕਣ ਦੀ ਥਾਂ ਸੁੱਕਣ ਲੱਗੀ ਹੈ ਫਸਲ, ਕਿਸਾਨਾਂ ਦੀ ਸਰਕਾਰ ਤੋਂ ਮੁਆਵਜ਼ੇ ਦੀ ਮੰਗ। ਮਲੋਟ ਅਨਾਜ ਮੰਡੀ ਦੇ ਵਿੱਚ ਕਿਸਾਨ ਕਰ ਰਹੇ ਸਰਕਾਰੀ ਖਰੀਦ ਦੀ ਮੰਗ, ਕਿਹਾ ਫਸਲ ਦਾ ਐਮਐਸਪੀ ਤੋਂ ਮਿਲ ਰਿਹਾ ਘੱਟ ਮੁੱਲ, 1 ਅਕਤੂਬਰ ਤੱਕ ਸਰਕਾਰੀ ਖਰੀਦ ਸ਼ੁਰੂ ਹੋਣ ਦੀ ਸੰਭਾਵਨਾ। ਅਮਰੀਕਾ ਤੋਂ ਡਿਪੋਰਟ ਹੋਈ ਹਰਜੀਤ ਕੌਰ ਦਾ ਬਿਆਨ, ਕਿਹਾ 1999 ਦੇ ਵਿੱਚ ਏਜੰਟ ਦੇ ਰਾਹੀਂ ਗਈ ਸੀ ਅਮਰੀਕਾ, 2012 ਦੇ ਵਿੱਚ ਰਿਜੈਕਟ ਹੋਇਆ ਸੀ ਕੇਸ, ਭਾਵੁਕ ਹੋ ਕੇ ਜਤਾਈ ਉਮੀਦ, ਇੱਕ ਦਿਨ ਪਰਿਵਾਰ ਦੇ ਕੋਲ ਜਾਵਾਂਗੀ ਵਾਪਸ। ਤਰਨਤਾਰਨ ਦੇ ਪਿੰਡ ਪਨਗੋਟਾ ਤੋਂ ਹਰਜੀਤ ਕੌਰ ਦੇ ਭਰਾ ਨੇ News18 ਦੇ ਨਾਲ ਕੀਤੀ ਗੱਲਬਾਤ, ਕਿਹਾ ਪਤੀ ਦੀ ਮੌਤ ਤੋਂ ਬਾਅਦ ਪੁੱਤਰਾਂ ਦੇ ਨਾਲ ਅਮਰੀਕਾ ਗਈ ਸੀ ਹਰਜੀਤ ਕੌਰ, 33 ਸਾਲ ਦੀ ਕਾਨੂੰਨੀ ਲੜਾਈ ਲੜਨ ਤੋਂ ਬਾਅਦ ਵੀ ਕੀਤਾ ਗਿਆ ਡਿਪੋਰਟ। ਬਠਿੰਡਾ ਦੇ ਵਿੱਚ ਵਿਜੀਲੈਂਸ ਦਫ਼ਤਰ ਦੇ ਬਾਹਰ ਧਰਨਾ ਲਗਾ ਕੇ ਬੈਠਾ ਗੁਰਜੰਟ ਸਿੰਘ ਕਰੋੜਾਂ ਦੇ ਘਪਲੇ ਦੇ ਇਲਜ਼ਾਮ ਦੇ ਵਿੱਚ 9 ਸਾਲ ਤੋਂ ਇਨਸਾਫ ਦੇ ਲਈ ਦਫ਼ਤਰ ਦੇ ਲਗਾ ਰਿਹਾ ਚੱਕਰ, ਵਿਜੀਲੈਂਸ ਅਧਿਕਾਰੀਆਂ ਨੇ ਆਫ ਕੈਮਰਾ ਜਾਂਚ ਹੋਣ ਦਾ ਕੀਤਾ ਦਾਅਵਾ। ਅੰਮ੍ਰਿਤਸਰ ਪੁਲਿਸ ਨੇ ਲਾਪਤਾ ਹੋਈ ਨਾਬਾਲਗ ਲੜਕੀ ਕੀਤੀ ਬਰਾਮਦ, 2 ਮਹੀਨੇ ਪਹਿਲਾਂ ਚਚੇਰੇ ਭਰਾ ਦੇ ਨਾਲ ਹੋਈ ਸੀ ਲਾਪਤਾ, ਨੌਜਵਾਨ ਨੂੰ ਗ੍ਰਿਫਤਾਰ ਕਰਕੇ ਅਦਾਲਤ ਦੇ ਵਿੱਚ ਕੀਤਾ ਗਿਆ ਪੇਸ਼। ਰਾਜਪੁਰਾ ਸਪੈਸ਼ਲ ਸੈੱਲ ਨੇ ਜਗਮੀਤ ਸਿੰਘ ਉਰਫ ਐਸਪੀ ਸੋਰਾਉ ਨੂੰ ਹਥਿਆਰਾਂ ਸਮੇਤ ਕੀਤਾ ਗ੍ਰਿਫਤਾਰ। ਨਾਭਾ ਰੋਡ ਤੇ ਕਿਰਾਏ ਦੇ ਘਰ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਮਿਲੇ ਹਥਿਆਰ, ਆਰਮਜ਼ ਐਕਟ ਦੇ ਅਧੀਨ ਕੇਸ ਹੋਇਆ ਦਰਜ। ਅੰਬਾਲਾ ਆਰਪੀਐਫ ਟੀਮ ਨੇ ਫਰਾਰ ਚੋਰ ਨੂੰ ਕੀਤਾ ਗ੍ਰਿਫਤਾਰ, ਕੁਝ ਦਿਨ ਪਹਿਲਾਂ ਚਕਮਾ ਦੇ ਕੇ ਹੋਇਆ ਸੀ ਰਫੂ ਚੱਕਰ, ਮਾਮਲੇ ਦੇ ਵਿੱਚ ਆਰਪੀਐਫ ਦੇ 3 ਕਰਮਚਾਰੀ ਹੋਏ ਸੀ ਸਸਪੈਂਡ। ਗੁਰਦਾਸਪੁਰ ਦੇ ਵਿੱਚ ਨਸ਼ੇ ਦੀ ਲੋਰ ਦੇ ਵਿੱਚ ਭਿਆਨਕ ਡਰਾਈਵਿੰਗ, ਕਾਰ ਸਵਾਰ ਨੇ ਮੋਟਰਸਾਈਕਲ ਨੂੰ ਮਾਰੀ ਟੱਕਰ, 3 ਗੰਭੀਰ ਜ਼ਖਮੀ, ਪੁਲਿਸ ਨੇ ਕਾਰ ਚਾਲਕ ਨੂੰ ਕੀਤਾ ਗ੍ਰਿਫਤਾਰ। ਨੂੰਹ ਦੇ ਪਿੰਡ ਏਦਾਨਾ ਦੇ ਵਿੱਚ ਪੁਲਿਸ ਤੇ ਪਥਰਾਅ, ਹਵਾਈ ਫਾਇਰਿੰਗ ਦੇ ਨਾਲ ਰੇਡ ਕਰਨ ਲਈ ਪੁਲਿਸ ਮਜਬੂਰ, ਮੁਲਜ਼ਮ ਫਰਾਰ, 14 ਸ਼ੱਕੀਆਂ ਨੂੰ ਲਿਆ ਗਿਆ ਹਿਰਾਸਤ 'ਚ। ਰੋਪੜ ਫਲਾਈਓਵਰ ਤੇ ਸੜਕ ਹਾਦਸੇ ਦੇ ਵਿੱਚ 23 ਸਾਲਾ ਨੌਜਵਾਨ ਦੀ ਮੌਤ, ਖੜੀ ਗੱਡੀ ਦੇ ਵਿੱਚ ਵੱਜੀ ਰਮਨਦੀਪ ਸਿੰਘ ਦੀ ਬਾਈਕ, ਪੁਲਿਸ ਹਾਦਸੇ ਦੀ ਕਰ ਰਹੀ ਹੈ ਤਫਤੀਸ਼। ਟੋਹਾਣਾ ਪੁਲਿਸ ਨੇ ਕੁਝ ਘੰਟਿਆਂ ਦੇ ਵਿੱਚ ਸੁਲਝਾਇਆ ਕਤਲ ਦਾ ਮਾਮਲਾ, ਚਾਚੇ ਦਾ ਕਾਤਲ ਭਤੀਜਾ ਗ੍ਰਿਫਤਾਰ, ਮੁਲਜ਼ਮ ਦਾ ਦਾਅਵਾ ਪਤਨੀ ਦੇ ਨਾਲ ਨਾਜਾਇਜ਼ ਸੰਬੰਧ ਦਾ ਸੀ ਸ਼ੱਕ।
ਅੰਮ੍ਰਿਤਸਰ ਗੁਰੂ ਨਾਨਕ ਹਸਪਤਾਲ ਦੇ ਵਿੱਚ ਯੂਨਾਈਟਿਡ ਨਰਸਿਜ਼ ਐਸੋਸੀਏਸ਼ਨ ਨੇ ਕੀਤੀ ਹੜਤਾਲ, ਓਪੀਡੀ ਸੇਵਾਵਾਂ ਰਹੀਆਂ ਬੰਦ, ਬਰਾਬਰ ਕੰਮ ਦੇ ਲਈ ਬਰਾਬਰ ਤਨਖਾਹ ਨਾ ਦੇਣ ਤੇ ਸੰਘਰਸ਼ ਹੋਰ ਤੇਜ਼ ਕਰਨ ਦਾ ਕੀਤਾ ਐਲਾਨ। ਯਮੁਨਾਨਗਰ ਦੀਆਂ ਮੰਡੀਆਂ ਦੇ ਵਿੱਚ ਝੋਨੇ ਦੀ ਸਰਕਾਰੀ ਖਰੀਦ ਦੀ ਹੋਈ ਸ਼ੁਰੂਆਤ, ਖੁੱਲੇ ਅਸਮਾਨ ਦੇ ਹੇਠ ਝੋਨੇ ਦੀਆਂ ਬੋਰੀਆਂ ਦੇ ਲੱਗੇ ਅੰਬਾਰ, ਲਿਫਟਿੰਗ ਸ਼ੁਰੂ ਨਾ ਹੋਣ ਦੇ ਕਾਰਨ ਕਿਸਾਨਾਂ ਨੂੰ ਪਰੇਸ਼ਾਨੀਆਂ ਦਾ ਕਰਨਾ ਪੈ ਰਿਹਾ ਸਾਹਮਣਾ। ਕੋਟਕਪੂਰਾ ਦੇ ਸੁਰਗਾਪੁਰੀ ਦੇ ਵਿੱਚ ਮੀਂਹ ਦੇ ਕਾਰਨ ਘਰ ਦੀ ਡਿੱਗੀ ਛੱਤ, ਮਾਂ ਪੁੱਤ ਜ਼ਖਮੀ, ਗੁਆਂਢੀਆਂ ਨੇ ਤੁਰੰਤ ਦੋਹਾਂ ਨੂੰ ਮਲਬੇ ਤੋਂ ਕੱਢਿਆ ਬਾਹਰ, ਪ੍ਰਸ਼ਾਸਨ ਤੋਂ ਲਗਾਈ ਹੈ ਮਦਦ ਦੀ ਗੁਹਾਰ। ਸਰਹੰਦ ਨੂੰ ਜਲਦ ਹੀ ਕੂੜੇ ਦੇ ਡੰਪ ਤੋਂ ਮਿਲੇਗੀ ਨਿਜਾਤ, ਆਪ ਬੁਲਾਰੇ ਗੁਰਵਿੰਦਰ ਢਿੱਲੋਂ ਨੇ ਮੁੱਖ ਮੰਤਰੀ ਦੇ ਕੋਲ ਚੁੱਕਿਆ ਮੁੱਦਾ, ਡੰਪ ਹਟਾ ਕੇ ਥਾਂ ਤੇ ਸੁੰਦਰ ਪਾਰਕ ਬਣਾਉਣ ਦੀ ਹੈ ਯੋਜਨਾ। ਰਾਵਣ ਦੇ ਪੁਤਲੇ ਬਣਾਉਣ ਦਾ ਕੰਮ ਜ਼ੋਰਾਂ ਤੇ, ਅੰਮ੍ਰਿਤਸਰ ਦੇ ਵਿੱਚ ਬਣੇਗਾ 110 ਫੁੱਟ ਉੱਚਾ ਰਾਵਣ, ਹੜ੍ਹਾਂ ਦੇ ਕਾਰਨ ਸਮਾਨ ਦੀ ਲੋੜ ਨਹੀਂ ਹੋ ਰਹੀ ਹੈ ਪੂਰੀ। ਹੁਣ ਅੱਗੇ ਵਧਦੇ ਤੇ ਗੱਲ ਕਰਦੇ ਹਾਂ ਤਮਿਲਨਾਡੂ ਦੀ। ਤਮਿਲਨਾਡੂ ਦੇ ਕਰੂਰ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਹੈ। ਅਦਾਕਾਰ ਵਿਜੇ ਦੀ ਰੈਲੀ ਦੇ ਵਿੱਚ ਭਗਦੜ ਮਚੀ ਹੈ। ਤਾਂ ਦਮ ਘੁੱਟਣ ਦੇ ਨਾਲ ਹੁਣ ਤੱਕ 33 ਲੋਕਾਂ ਦੀ ਮੌਤ ਹੋ ਗਈ ਹੈ, 40 ਲੋਕ ਦੱਸਿਆ ਜਾ ਰਿਹਾ ਕਿ ਜ਼ਖਮੀ ਹੋਏ ਨੇ। ਹਸਪਤਾਲ ਦੇ ਵਿੱਚ ਜਿਨ੍ਹਾਂ ਨੂੰ ਦਾਖਲ ਕਰਵਾਇਆ ਗਿਆ ਹੈ, ਜ਼ਿਆਦਾ ਭੀੜ ਹੋਣ ਦੇ ਕਾਰਨ ਵਿਜੇ ਦੇ ਵੱਲੋਂ ਰੈਲੀ ਵੀ ਰੋਕੀ ਗਈ ਹੈ। ਚੁਣਾਵੀ ਰੈਲੀ ਕਰ ਰਹੇ ਸੀ ਅਦਾਕਾਰ ਵਿਜੇ ਰੂਪਾਣੀ, ਤਾਂ ਪ੍ਰਧਾਨ ਮੰਤਰੀ ਮੋਦੀ ਨੇ ਇਸ ਹਾਦਸੇ ਦੇ ਉੱਤੇ ਦੁੱਖ ਜਤਾਇਆ ਤਾਂ ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਵੀ ਇਸ ਹਾਦਸੇ ਦੇ ਵਿੱਚ ਦੁੱਖ ਜਤਾਇਆ। ਤਾਂ ਤਮਿਲਨਾਡੂ ਦੇ ਕਰੂਰ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ ਹੈ। ਅਦਾਕਾਰ ਵਿਜੇ ਦੀ ਰੈਲੀ ਦੇ ਵਿੱਚ ਇਹ ਹਾਦਸਾ ਹੋਇਆ ਹੈ, ਜਿੱਥੇ ਭਾਜੜ ਮਚੀ ਹੈ। ਦਮ ਘੁੱਟਣ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਹੁਣ ਤੱਕ 33 ਲੋਕਾਂ ਦੀ ਮੌਤ ਹੋ ਚੁੱਕੀ ਹੈ, 40 ਲੋਕ ਇਸ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਜ਼ਿਆਦਾ ਭੀੜ ਹੋਣ ਦੇ ਕਾਰਨ ਰੈਲੀ ਨੂੰ ਰੋਕਿਆ ਗਿਆ। ਤਾਂ ਪ੍ਰਧਾਨ ਮੰਤਰੀ ਮੋਦੀ ਤੇ ਰੱਖਿਆ ਮੰਤਰੀ ਰਾਜਨਾਥ ਸਿੰਘ ਦੇ ਵੱਲੋਂ ਇਸ ਹਾਦਸੇ ਤੇ ਦੁੱਖ ਜਤਾਇਆ ਗਿਆ। ਤਾਂ ਇਹ ਵੱਡਾ ਹਾਦਸਾ ਵਾਪਰਿਆ ਹੈ। ਵਿਜੇ ਜੋ ਕਿ ਅਦਾਕਾਰ ਵੀ ਨੇ, ਅਦਾਕਾਰ ਤੋਂ ਸਿਆਸਤ ਦੇ ਵਿੱਚ ਆਏ ਨੇ, ਉਹਨਾਂ ਦੇ ਵੱਲੋਂ ਰੈਲੀ ਕੀਤੀ ਜਾ ਰਹੀ ਸੀ। ਤਾਂ ਇਸ ਰੈਲੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਉੱਥੇ ਪਹੁੰਚੇ ਹੋਏ ਸੀ, ਕਿਉਂਕਿ ਜੋ ਅਦਾਕਾਰ ਵਿਜੇ ਨੇ ਇਹਨਾਂ ਦੀ ਉੱਥੇ ਕਾਫੀ ਤਵੱਜੋ ਦਿੱਤੀ ਜਾਂਦੀ ਹੈ, ਲੋਕ ਇਹਨਾਂ ਨੂੰ ਬਹੁਤ ਮੰਨਦੇ ਨੇ। ਜੋ ਕਿ ਇਹਨਾਂ ਦੀ ਰੈਲੀ ਚੱਲ ਰਹੀ ਸੀ ਤੇ ਇਸ ਦੌਰਾਨ ਵੱਡੀ ਗਿਣਤੀ ਦੇ ਵਿੱਚ ਲੋਕ ਉੱਥੇ ਇਹਨਾਂ ਦੀ ਇੱਕ ਝਲਕ ਪਾਉਣ ਦੇ ਲਈ ਪਹੁੰਚੇ ਹੋਏ ਸੀ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਾਂ ਕਿੱਡਾ ਵੱਡਾ ਇਕੱਠ ਸੀ। ਤਾਂ ਇਸ ਦੌਰਾਨ ਲੋਕ ਉਹਨਾਂ ਨੂੰ ਦੇਖਣ ਦੇ ਲਈ ਪਹੁੰਚੇ ਤਾਂ ਅਚਾਨਕ ਭਗਦੜ ਮਚੀ, ਇਸ ਦੇ ਵਿੱਚ 33 ਲੋਕਾਂ ਦੀ ਮੌਤ ਹੋ ਗਈ ਹੈ। ਤਾਂ ਤਮਿਲਨਾਡੂ ਦੇ ਕਰੂਰ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ ਹੈ, ਜਿਸ ਦੇ ਵਿੱਚ 33 ਲੋਕਾਂ ਨੇ ਆਪਣੀ ਜਾਨ ਗਵਾ ਦਿੱਤੀ ਹੈ। ਦੱਸ ਦਈਏ ਕਿ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਸੀ, ਜਿਸ ਦੇ ਵਿੱਚ ਕੁਝ ਬੱਚੇ ਵੀ ਦਿਖਾਈ ਦਿੱਤੇ ਨੇ। ਤਾਂ ਇਸ ਹਾਦਸੇ ਦੇ ਵਿੱਚ ਹੋ ਸਕਦਾ ਹੈ ਕਿ ਬੱਚਿਆਂ ਦੀ ਵੀ ਮੌਤ ਹੋਈ ਹੋਵੇ। ਤਾਂ ਇਹ 33 ਲੋਕ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ।
ਹੁਣ ਕਰਦੇ ਅਗਲੀ ਖਬਰ ਦਾ। ਮੁੱਕੇਬਾਜ਼ ਚੈਂਪੀਅਨ ਮੈਰੀ ਕੌਮ ਦੇ ਘਰ ਦੇ ਵਿੱਚ ਚੋਰੀ ਹੋਈ ਹੈ। ਤਾਂ ਫਰੀਦਾਬਾਦ ਵਾਲੇ ਘਰ ਦੇ ਵਿੱਚ ਉਹਨਾਂ ਦੇ ਘਰ ਚੋਰੀ ਹੋਈ ਹੈ। ਫਰੀਦਾਬਾਦ ਦੇ ਸੈਕਟਰ 46 ਦੇ ਵਿੱਚ ਇਹ ਘਰ ਹੈ। ਤਾਂ ਪਿਛਲੇ 3 ਸਾਲਾਂ ਤੋਂ ਇੱਥੇ ਮੈਰੀ ਕੌਮ ਰਹਿ ਰਹੇ ਸੀ। ਇੱਕ ਹਫ਼ਤੇ ਤੋਂ ਮੇਘਾਲਿਆ ਗਏ ਹੋਏ ਸੀ। ਤਾਂ ਮੈਰੀ ਕੌਮ ਦੇ ਘਰ ਦੇ ਵਿੱਚ 6 ਚੋਰ ਦਾਖਲ ਹੋਏ, ਜਿਨ੍ਹਾਂ ਦੇ ਵੱਲੋਂ ਸਮਾਨ ਚੋਰੀ ਕਰਕੇ ਉੱਥੋਂ ਰਫੂ ਚੱਕਰ ਹੋ ਗਏ। ਤਾਂ 6 ਵਾਰ ਦੀ ਵਰਲਡ ਚੈਂਪੀਅਨ ਹੈ ਮੁੱਕੇਬਾਜ਼ ਮੈਰੀ ਕੌਮ, ਜਿਨ੍ਹਾਂ ਦੇ ਘਰ ਦੇ ਵਿੱਚ ਚੋਰਾਂ ਦੇ ਵੱਲੋਂ ਚੋਰੀ ਕੀਤੀ ਗਈ ਹੈ। ਤਾਂ ਫਰੀਦਾਬਾਦ ਦੇ ਸੈਕਟਰ 46 ਦੇ ਵਿੱਚ ਉਹਨਾਂ ਦਾ ਘਰ ਹੈ ਤੇ ਮੇਘਾਲਿਆ ਉਹ ਗਏ ਹੋਏ ਸੀ ਇੱਕ ਹਫ਼ਤੇ ਦੇ ਲਈ। ਤਾਂ ਇਸੇ ਦੌਰਾਨ ਚੋਰਾਂ ਦੇ ਵੱਲੋਂ ਉਹਨਾਂ ਦੇ ਘਰ ਵੜ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ये 10-12 दिन पहले बाहर गए हुए थे, मकान बंद था, तो इसमें पता चला कि भाई चोरी हुई है। उनके जो कोच है वो यहाँ आए हुए हैं, उन्होंने देखा है, तो अभी लिस्ट बना रहे हैं। बाकी क्राइम ब्रांच की टीम आ गई है, हमारी फॉरेंसिक टीम जांच कर रही है, कुछ पता चला है सीसीटीवी भी खंगाल रहे हैं, तो आगे जो जल्दी से जल्दी आरोपियों को गिरफ्तार करें।
ਹੁਣ ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਲੁਧਿਆਣਾ ਦੀ। ਲੁਧਿਆਣਾ ਦੇ ਦਰੇਸੀ ਦੇ ਵਿੱਚ ਹੰਗਾਮਾ ਹੋਇਆ। ਮੇਲਾ ਸੰਚਾਲਕ ਨੇ ਇਲਜ਼ਾਮ ਲਗਾਏ ਨੇ ਵਿਧਾਇਕ ਪਰਾਸ਼ਰ ਪੱਪੀ ਤੇ। ਤਾਂ ਵਿਧਾਇਕ ਪੱਪੀ ਦੇ ਵੱਲੋਂ ਇੱਥੇ ਪਰੇਸ਼ਾਨ ਕੀਤਾ ਜਾ ਰਿਹਾ ਹੈ। ਸੰਚਾਲਕਾਂ ਦੇ ਵੱਲੋਂ ਉੱਥੇ ਇਲਜ਼ਾਮ ਲਗਾਏ ਗਏ ਨੇ। ਰੋਸ ਦੇ ਵਜੋਂ ਸੰਚਾਲਕ ਨੇ ਖੁਦ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਵੀ ਕੀਤੀ ਹੈ। ਤਾਂ ਲੁਧਿਆਣਾ ਦੇ ਵਿੱਚ ਇਹ ਹਾਈ ਵੋਲਟੇਜ ਡਰਾਮਾ ਦੇਖਣ ਨੂੰ ਮਿਲਿਆ ਹੈ, ਜਿੱਥੇ ਮੇਲਾ ਸੰਚਾਲਕ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਪਰਾਸ਼ਰ ਪੱਪੀ, ਉਹਨਾਂ ਦੇ ਵੱਲੋਂ ਸੰਚਾਲਕ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਉਹਨਾਂ ਦੇ ਵੱਲੋਂ ਖੁਦ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਇਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਦੇ ਵੱਲੋਂ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਖੁਦ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਲੁਧਿਆਣਾ ਦੇ ਦਰੇਸੀ ਦੇ ਵਿੱਚ ਹਾਈ ਵੋਲਟੇਜ ਡਰਾਮਾ ਦੇਖਣ ਨੂੰ ਮਿਲਿਆ।
ਮੈਨੂੰ ਕਿਹਾ, ਮੈਨੂੰ ਕਿਸ ਨੇ ਕਿਹਾ? ਓਏ ਅਕਲ ਕਰ ਲੋ, ਅਕਲ ਕਰ ਲੋ ਮੇਰੇ ਸਮਾਜ ਦੇ ਠੇਕੇਦਾਰੋ, ਅਕਲ ਕਰ ਲੋ। ਮੈਂ ਆਪਣੇ ਸਮਾਜ ਦੇ ਠੇਕੇਦਾਰਾਂ ਨੂੰ ਦੇ ਰਿਹਾ।
ਪਾਪਾ ਜੀ ਪਿੱਛੇ ਲਿਆਓ।
ਅੱਜ ਤੋਂ 2 ਸਾਲ ਪਹਿਲਾਂ ਵੀ ਅਜੇ ਪਾਲੇ ਤੇ ਤੜਫਦਾ ਸੀਗਾ, ਉਹਦਾ ਵੀ ਕੋਈ, ਪਰ ਮੇਰੀ ਛਵੀ ਠੀਕ ਹੈ। ਮੇਰਾ ਪਿਓ ਲੱਛਣ ਮਰ ਗਿਆ, ਆ ਦਿੱਕਤ ਆ ਗਈ। ਅੱਜ ਜੇ ਜੋ ਹੁੰਦਾ ਨਾ, ਅੱਜ ਜੋ ਵੀ ਕਿਸੇ ਅੱਗੇ ਝੁਕਿਆ ਨਹੀਂਗਾ, ਛੋਟੀ ਗਰਦਨ ਕਟਾ ਲੂਗਾ, ਝੁਕੂਗਾ ਨਹੀਂ। ਐਮਐਲਏ ਆਏ, ਐਮਐਲਏ ਪਿਓ ਜੋ ਮਰਜ਼ੀ।
Rajvir Jawanda Punjab ਦੇ ਮਸ਼ਹੂਰ ਗਾਇਕ, Rajvir Jawanda Punjab ਦੇ ਮਸ਼ਹੂਰ ਗਾਇਕਾਂ ਦੇ ਵਿੱਚੋਂ ਇੱਕ ਨੇ। ਆਪਣੇ ਬਹੁਤ ਸਾਰੇ ਗੀਤਾਂ ਨੂੰ ਲੈ ਕੇ ਚਰਚਾ ਦੇ ਵਿੱਚ ਰਹਿੰਦੇ ਨੇ। ਬਹੁਤ ਮਸ਼ਹੂਰ ਗਾਇਕ, ਪੰਜਾਬੀ ਗਾਇਕ ਨੇ ਤੇ ਹਾਦਸੇ ਦਾ ਸ਼ਿਕਾਰ ਹੋਏ ਨੇ। ਦੱਸਿਆ ਇਹ ਜਾ ਰਿਹਾ ਹੈ ਕਿ ਬਾਈਕ ਰਾਈਡਿੰਗ ਦੇ ਦੌਰਾਨ ਇਹ ਹਾਦਸਾ ਹੋਇਆ। ਇਹ ਬਾਈਕ ਰਾਈਡਿੰਗ ਦੇ ਸ਼ੌਕੀਨ ਨੇ Rajvir Jawanda, ਪਹਿਲਾਂ ਵੀ ਬਾਈਕ ਰਾਈਡਿੰਗ ਕਰਦੇ ਨੇ ਤੇ ਹੁਣ ਜਦੋਂ ਉਹ ਜਾ ਰਹੇ ਸੀ ਤਾਂ ਅਚਾਨਕ ਦੱਸਿਆ ਇਹ ਜਾ ਰਿਹਾ ਹੈ ਕਿ ਕੁਝ ਅਵਾਰਾ ਪਸ਼ੂ, ਕੁਝ ਗਊਆਂ ਅਚਾਨਕ ਸਾਹਮਣੇ ਆ ਗਈਆਂ, ਜਿਸ ਦੌਰਾਨ ਇਹ ਹਾਦਸਾ ਵਾਪਰ ਗਿਆ। ਸਪੀਤੀ ਦੇ ਵਿੱਚ ਬਾਈਕਿੰਗ ਦੇ ਦੌਰਾਨ ਇਹ accident ਹੋਇਆ, ਜਿਸ ਤੋਂ ਬਾਅਦ ਨੇੜਲੇ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ। ਉਸ ਤੋਂ ਬਾਅਦ ਉਹਨਾਂ ਨੂੰ ਫੋਰਟਿਸ ਹਸਪੀਟਲ ਦਾਖਲ ਕਰਵਾਇਆ ਗਿਆ ਹੈ। ਇਸ ਖਬਰ ਤੇ ਮੇਰੇ ਸਹਿਯੋਗੀ ਉਮੇਸ਼ ਸ਼ਰਮਾ ਜੁੜੇ ਨੇ। ਉਮੇਸ਼, ਕੀ ਕੋਈ ਜਾਣਕਾਰੀ? ਪੰਜਾਬੀ ਗਾਇਕ Rajvir Jawanda ਹਾਦਸੇ ਦਾ ਸ਼ਿਕਾਰ ਹੋਏ ਨੇ।
ਬਿਲਕੁਲ ਮੰਦਭਾਗੀ ਇੱਕ ਖਬਰ ਹੈ ਜੇ Rajvir Jawanda ਯੁਵਾ ਗਾਇਕ ਨੇ ਔਰ ਬਾਈਕਿੰਗ ਦਾ ਉਹਨਾਂ ਨੂੰ ਕਿਉਂਕਿ ਸ਼ੌਕ ਸੀਗਾ ਤੇ ਬਾਈਕ ਤੇ ਹੀ accident ਹੋਇਆ। ਸਵੇਰੇ ਅੱਜ ਐਡਮਿਟ ਹੋਏ ਨੇ ਫੋਰਟਿਸ 'ਚ ਤੇ ਬ੍ਰੇਨ ਜਿਹੜਾ ਹੈ ਉਹ ਡੈੱਡ ਦੱਸਿਆ ਜਾ ਰਿਹਾ, ਜਿਹੜੀ ਜਾਣਕਾਰੀ ਮਿਲ ਰਹੀ ਹੈ ਹਾਲੇ ਛਣ ਛਣ ਕੇ ਆ ਰਹੀ ਹੈ ਔਰ ਇੰਪਰੂਵਮੈਂਟ ਦੀ ਹਲਕੀ ਜੀ ਕਈ ਵਾਰ ਝਲਕ ਜੀ ਵੀ ਹੈ ਕਿ ਕੁਛ ਹੈ, ਲੇਕਿਨ ਹੱਲੇ ਹਾਲਤ ਇੱਕ ਜਿਹੜੀ ਹੈਗੀ ਉਹ ਸੀਰੀਅਸ ਬਣੀ ਹੋਈ ਹੈ Rajvir Jawanda ਦੀ। ਔਰ ਹੱਲੇ ਡਾਕਟਰ ਵੀ ਜਿਹੜੇ ਨੇ ਉਹ ਐਗਜ਼ੈਕਟ, ਕਿਉਂਕਿ ਐਗਜ਼ਾਮਿਨ ਲਗਾਤਾਰ ਜਦੋਂ ਐਡਮਿਟ ਹੈ ਹੋ ਜਾਂਦਾ, ਬ੍ਰੇਨ ਇੰਜਰੀ ਬੇਸਿਕਲੀ ਦੱਸੀ ਜਾ ਰਹੀ ਹੈ ਕਿ ਇੱਕ ਪਸ਼ੂ ਦੇ ਟਕਰਾਣ ਨਾਲ ਇਹ ਹੋਇਆ ਕਿ ਕੋਈ ਪਸ਼ੂ ਅੱਗੇ ਆ ਗਿਆ ਔਰ ਜਾਂਦੇ ਰਹਿੰਦੇ ਸੀ ਬਾਈਕਿੰਗ ਵਾਸਤੇ ਵੀ ਉਹ, ਚਾਹੇ ਹਿਮਾਚਲ ਹੋਏ ਜਾਂ ਹੋਰ ਥਾਵਾਂ ਤੇ। ਤਾਂ ਇੱਕ ਮੰਦਭਾਗੀ ਖਬਰ ਹੈ।
ਔਰ ਉਮੇਸ਼, ਪੰਜਾਬੀ ਗਾਇਕ ਨੇ Rajvir Jawanda, ਬਹੁਤ ਸਾਰੇ ਉਹਨਾਂ ਦੇ ਫੈਨਸ ਨੇ, ਬਹੁਤ ਸਾਰੇ ਗੀਤ ਉਹਨਾਂ ਦੇ ਹਿੱਟ ਨੇ ਪੰਜਾਬੀ ਇੰਡਸਟਰੀ ਦੇ ਵਿੱਚ। ਡਾਕਟਰਾਂ ਦੇ ਵੱਲੋਂ ਕੋਈ ਅਫੀਸ਼ੀਅਲ ਤੌਰ ਤੇ ਜਾਣਕਾਰੀ ਇਸ ਵੇਲੇ ਤੱਕ ਸਾਹਮਣੇ ਆਈ ਹੈ? ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਕਿ ਬ੍ਰੇਨ ਡੈੱਡ ਹੈ, ਕੀ ਕੁਝ ਅਧਿਕਾਰਿਤ ਤੌਰ ਤੇ ਕੁਝ ਡਾਕਟਰਾਂ ਦੇ ਵੱਲੋਂ ਜਾਣਕਾਰੀ?
ਨਹੀਂ, ਅਧਿਕਾਰਿਕ ਤੌਰ ਤੇ ਨਹੀਂ ਹੈ। ਸਾਨੂੰ ਆਪਣੇ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਕਿ ਕਿਉਂਕਿ ਡਾਕਟਰਾਂ ਦੀ ਅਫੀਸ਼ੀਅਲ, ਕਿਉਂਕਿ ਹਸਪਤਾਲ ਹੈ, ਹਸਪਤਾਲ 'ਚ ਅਫੀਸ਼ੀਅਲ ਸਟੇਟਮੈਂਟ ਹਾਲੇ ਕੋਈ ਨਹੀਂ ਆਈ, ਲੇਕਿਨ ਸਾਡੀ ਜਾਣਕਾਰੀ ਜਿਹੜੀ ਮਿਲੀ ਹੈ ਉਹਦੇ ਮੁਤਾਬਿਕ ਕਿਉਂਕਿ ਜਿਹੜੀ ਹੈ ਹੈਡ ਇੰਜਰੀ ਜਿਹੜੀ ਹੋਈ ਹੈ ਉਹ ਹੋਈ ਹੈ, ਉਹਦਾ ਅਸਰ ਕਰਕੇ ਕੋਈ ਕਲੌਟਿੰਗ ਹੈ ਕੀ ਹੈ, ਐਗਜ਼ੈਕਟ ਜਿਹੜੀ ਡਾਕਟਰ ਅਫੀਸ਼ੀਅਲ ਦੱਸਣਗੇ, ਪਰ ਹਾਲਤ ਜਿਹੜੀ ਹੈਗੀ ਉਹ ਗੰਭੀਰ ਦੱਸੀ ਜਾ ਰਹੀ ਹੈ Rajvir Jawanda ਦੀ।
ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਕਿ 3 ਤੋਂ 4 ਬਾਈਕਰ ਸੀਗੇ, ਇਹਨਾਂ ਦਾ ਗਰੁੱਪ ਸੀਗਾ, ਪਹਿਲਾਂ ਵੀ ਜਾਂਦੇ ਨੇ, ਬਾਈਕ ਰਾਈਡਿੰਗ ਦੇ ਸ਼ੌਕੀਨ ਨੇ, ਤਾਂ ਜਿੰਨੇ ਵੀ ਬਾਈਕ ਰਾਈਡਰ ਹੁੰਦੇ ਨੇ ਜ਼ਰੂਰ ਉਹ ਪੂਰਾ ਖਿਆਲ ਰੱਖਦੇ ਨੇ ਕਿ ਹੈਲਮਟ ਪਾਉਣੀ ਹੈ, ਗਲਵਸ ਪਾਉਣੇ ਨੇ, ਹਰ ਚੀਜ਼ ਦਾ ਇਸਤੇਮਾਲ ਕਰਨਾ ਹੈ, ਪਰ ਇਸ ਦੇ ਬਾਵਜੂਦ ਕਾਫੀ ਗੰਭੀਰ ਹਾਦਸਾ ਹੋਇਆ, ਤਾਂ ਕਹਿ ਸਕਦੇ ਹਾਂ ਕਿ ਭਿਆਨਕ ਹਾਦਸਾ ਇਸ ਨੂੰ ਮੰਨਿਆ ਜਾ ਸਕਦਾ, ਕਿਉਂਕਿ ਇਸ ਢੰਗ ਦੇ ਨਾਲ ਜੇਕਰ ਉਹ ਇੰਨੇ ਸੀਰੀਅਸ ਨੇ, ਹੈਡ ਇੰਜਰੀ ਹੋਈ ਹੈ।
ਜੀ ਦੇਖੋ, ਇਹ ਬਿਲਕੁਲ ਗੱਲ ਤਾਂ ਸਹੀ ਹੈ, ਕਿਉਂਕਿ ਜਦੋਂ ਬਾਈਕਿੰਗ ਹੁੰਦੀ ਹੈ ਕਿ ਇੱਕ ਉਹਨਾਂ ਦਾ ਸੇਫਟੀ ਗੇਅਰ ਹੁੰਦਾ ਹੈ ਔਰ ਪ੍ਰੋਪਰ ਇੱਕ ਡਰੈਸ ਹੁੰਦੀ ਹੈ, ਪ੍ਰੋਪਰ ਇੱਕ ਉਹਨਾਂ ਦਾ ਇੱਕ ਸਿਸਟਮ ਹੁੰਦਾ ਹੈ, ਹੈਲਮਟ ਹੁੰਦੀ ਹੈ ਔਰ ਕੱਪੜੇ ਵੀ ਹਿਸਾਬ ਨਾਲ ਉਹਨਾਂ ਦੇ ਜਿਹੜੇ, ਮੈਂ ਗੇਅਰ ਦੀ ਗੱਲ ਕਰ ਰਿਹਾ ਕਿ ਜਿਹੜੇ ਕੱਪੜੇ ਵੀ ਪਾਏ ਜਾਂਦੇ ਨੇ ਉਹ ਵੀ ਬਾਈਕਿੰਗ ਦੇ ਹਿਸਾਬ ਨਾਲ ਇੱਕ, ਚਾਹੇ ਲੈਗ ਦੀ ਗੱਲ ਕਰੀਏ, ਨੈਕ ਦੀ ਗੱਲ ਕਰੀਏ, ਹੈਲਮਟ ਇੱਕ ਪ੍ਰੋਪਰ ਹੁੰਦੀ ਹੈ ਔਰ ਉਹ ਹੈਲਮਟ ਵੀ ਬਹੁਤ ਸੇਫਟੀ ਵਾਲੀ ਇੱਕ ਹੁੰਦੀ ਹੈ। ਤਾਂ ਉਸ ਤੋਂ ਬਾਅਦ ਇਦਾਂ ਦੀ ਘਟਨਾ ਹੋਣੀ, ਦੇਖੋ ਇਹ ਐਗਜ਼ੈਕਟ ਪਤਾ ਚੱਲਿਆ ਐਗਜ਼ੈਕਟ ਕਿ ਹੋਇਆ ਕੀ ਸੀ, ਜਦੋਂ ਕੋਈ ਗੱਲਬਾਤ ਹੋਏਗੀ ਹਲੇ ਔਰ ਕੋਈ ਉਹਨਾਂ ਦਾ ਕੋਈ ਜਾਣਕਾਰੀ ਜਾਂ ਫਿਲਮ ਇੰਡਸਟਰੀ ਤੋਂ ਕੋਈ ਲੋਕ ਜਿਹੜੇ ਮਿਲਣਗੇ ਤਾਂ ਜ਼ਰੂਰ ਸਾਂਝਾ ਕਰਾਂਗੇ।
ਬਿਲਕੁਲ, ਬਹੁਤ ਸ਼ੁਕਰੀਆ ਉਮੇਸ਼ ਸ਼ਰਮਾ, ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। Punjab ਦੇ ਮਸ਼ਹੂਰ ਗਾਇਕ Rajvir Jawanda ਸੜਕ ਹਾਦਸੇ ਦਾ ਸ਼ਿਕਾਰ ਹੋਏ ਨੇ, ਹਾਲਤ ਗੰਭੀਰ ਬਣੀ ਹੋਈ ਹੈ। ਫੋਰਟਿਸ ਹਸਪੀਟਲ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਹੈ। ਬਹੁਤ ਸਾਰੇ ਪੰਜਾਬੀ ਗੀਤ, ਹਿੱਟ ਗੀਤ ਬਹੁਤ ਸਾਰੇ ਫਿਲਮਾਂ ਦੇ ਵਿੱਚ ਉਹਨਾਂ ਦੇ ਵੱਲੋਂ ਗਾਇਆ ਗਿਆ। ਬਹੁਤ ਚਰਚਿਤ ਗਾਇਕ ਨੇ, ਬਹੁਤ ਯੰਗ ਨੌਜਵਾਨ ਗਾਇਕ ਨੇ Punjab ਦੇ ਅਤੇ ਅਕਸਰ ਉਹਨਾਂ ਦੇ ਬਹੁਤ ਸਾਰੀਆਂ ਤੁਸੀਂ ਉਹਨਾਂ ਦੀ ਰੀਲਸ ਇੰਸਟਾ ਦੇ ਉੱਤੇ, ਉਹਨਾਂ ਦੇ ਫੇਸਬੁੱਕ ਦੇ ਉੱਤੇ, ਵੱਖ-ਵੱਖ ਪਲੇਟਫਾਰਮਸ ਦੇ ਉੱਤੇ ਉਹਨਾਂ ਦੇ ਗੀਤ ਤੁਸੀਂ ਸੁਣ ਸਕਦੇ ਹੋ। ਤੇ ਇੱਕ ਹਾਦਸੇ ਦਾ ਸ਼ਿਕਾਰ ਹੋ ਗਏ। ਦਰਅਸਲ ਬਾਈਕ ਰਾਈਡਿੰਗ ਦੇ ਦੌਰਾਨ ਇਹ ਹਾਦਸਾ ਵਾਪਰਿਆ ਹੈ। ਪੰਜਾਬੀ ਗਾਇਕ ਨੇ Rajvir Jawanda ਤੇ ਹਾਦਸਾ ਵਾਪਰਿਆ ਹਿਮਾਚਲ ਦੇ ਵਿੱਚ। ਬਾਈਕਿੰਗ ਦੇ ਦੌਰਾਨ ਇਹ accident ਹੋਇਆ ਹੈ। Rajvir Jawanda ਦੀ ਹਾਲਤ ਬੇਹੱਦ ਗੰਭੀਰ ਬਣੀ ਹੋਈ ਹੈ। ਫੋਰਟਿਸ ਹਸਪੀਟਲ ਦੇ ਵਿੱਚ ਉਹਨਾਂ ਨੂੰ ਇਸ ਵੇਲੇ ਦਾਖਲ ਕਰਵਾਇਆ ਗਿਆ। ਦੱਸਿਆ ਇਹ ਜਾ ਰਿਹਾ ਹੈ ਕਿ ਪਹਿਲਾਂ ਇੱਕ ਹੋਰ ਹਸਪੀਟਲ ਦੇ ਵਿੱਚ ਲਿਜਾਇਆ ਗਿਆ, ਜਿੱਥੋਂ ਉਹਨਾਂ ਨੂੰ ਉਹਨਾਂ ਦੀ ਹਾਲਤ ਨੂੰ ਦੇਖਦਿਆਂ ਹੋਇਆਂ ਫੋਰਟਿਸ ਹਸਪੀਟਲ ਉਹਨਾਂ ਨੂੰ ਰੈਫਰ ਕੀਤਾ ਗਿਆ ਹੈ। ਪੰਜਾਬੀ ਗਾਇਕ Rajvir Jawanda ਇਸ ਵੇਲੇ ਸੀਰੀਅਸ ਦੱਸੇ ਜਾ ਰਹੇ ਨੇ। ਹੈੱਡ ਇੰਜਰੀ ਉਹਨਾਂ ਨੂੰ ਹੋਈ ਹੈ, ਸਿਰ ਤੇ ਸੱਟ ਹੈ ਉਹਨਾਂ ਦੇ, ਕਾਫੀ ਗੰਭੀਰ ਹੈ। ਹਾਲਾਂਕਿ ਅਧਿਕਾਰੀ ਤੌਰ ਤੇ ਡਾਕਟਰ ਜਿਵੇਂ ਹੀ ਦੱਸਣਗੇ ਤੁਹਾਡੇ ਤੱਕ ਅਸੀਂ ਜਾਣਕਾਰੀ ਪਹੁੰਚਾਵਾਂਗੇ, ਪਰ ਇਸ ਵੇਲੇ ਤੱਕ ਜਿਹੜੀ ਸਾਨੂੰ ਜਾਣਕਾਰੀ ਮਿਲ ਰਹੀ ਹੈ ਉਹ ਇਹੀ ਹੈ, ਇੱਕ ਭਿਆਨਕ ਹਾਦਸਾ ਹੁੰਦਾ ਹੈ। ਦੱਸਿਆ ਜਾ ਰਿਹਾ ਹੈ ਕਿ ਤਿੰਨ ਚਾਰ ਲੋਕਾਂ ਦਾ ਇਹ ਗਰੁੱਪ ਹੈ, ਪਹਿਲਾਂ ਵੀ
ਕਰੋੜ ਰੁਪਏ ਦੇ ਰਾਹਤ ਪੈਕੇਜ ਨੂੰ ਦੱਸਿਆ ਨਾਕਾਫੀ। Punjab ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ ਦੇ ਪਹਿਲੇ ਦਿਨ Punjab ਸਰਕਾਰ ਨੇ ਮਤਾ ਪੇਸ਼ ਕੀਤਾ। ਜਲ ਸਰੋਤ ਮੰਤਰੀ ਬਰਿੰਦਰ ਕੁਮਾਰ ਗੋਇਲ ਨੇ ਹੜ੍ਹ ਨੂੰ ਲੈ ਕੇ ਮਤਾ ਲਿਆਂਦਾ। Punjab ਸਰਕਾਰ ਨੇ ਕੇਂਦਰ ਤੋਂ 20,000 ਕਰੋੜ ਰੁਪਏ ਦੇ ਰਾਹਤ ਪੈਕੇਜ ਦੀ ਮੰਗ ਕੀਤੀ। ਕੇਂਦਰ ਸਰਕਾਰ ਦੇ ਵੱਲੋਂ ਹੜ੍ਹ ਪ੍ਰਭਾਵਿਤ Punjab ਦੇ ਲਈ ਐਲਾਨੇ 1600 ਕਰੋੜ ਰੁਪਏ ਦੇ ਰਾਹਤ ਪੈਕੇਜ ਨੂੰ ਨਾਕਾਫੀ ਦੱਸਿਆ। ਸੀਐਮ ਨੇ ਕਿਹਾ ਕਿ Punjab 'ਚ ਆਏ ਹੜ੍ਹਾਂ ਨੇ ਭਾਰੀ ਨੁਕਸਾਨ ਕੀਤਾ ਹੈ, ਜਿਸ ਦੇ ਨਾਲ 34 ਲੱਖ ਲੋਕ ਪ੍ਰਭਾਵਿਤ ਹੋਏ ਨੇ। Punjab ਸਰਕਾਰ ਵੱਲੋਂ ਕੇਂਦਰ ਤੋਂ ਹੋਰ ਰਾਹਤ ਪੈਕੇਜ ਦੇਣ ਦੀ ਅਪੀਲ ਕੀਤੀ ਗਈ ਹੈ। ਸੀਐਮ ਨੇ ਮੌਸਮ ਵਿਭਾਗ ਤੇ ਵੀ ਸਵਾਲ ਚੁੱਕੇ ਤੇ ਵਿਰੋਧੀ ਧਿਰ ਨੂੰ ਹੜ੍ਹਾਂ ਤੇ ਸਿਆਸਤ ਨਾ ਕਰਨ ਦਾ ਗੱਲ ਆਖੀ।
ਆ ਪਈਆਂ ਨੇ ਮੇਰੇ ਕੋਲੇ ਫਲੋ ਦੀਆਂ, ਜਿਹੜੀ ਕਹਿੰਦੇ ਸੀ, ਗੱਲ ਕਰਦੇ ਸੀ ਨਾ ਮੀਂਹਾਂ ਦੇ ਅੰਦਾਜ਼ੇ, IMD ਮੀਂਹਾਂ ਦੇ ਅੰਦਾਜ਼ੇ ਲਾਉਂਦੀ ਹੈ ਕਿ ਉਹਦੇ ਮੁਤਾਬਕ ਸਾਰਾ ਦੇਸ਼ ਉਸ ਹਿਸਾਬ ਨਾਲ ਪ੍ਰਬੰਧ ਕਰਦਾ ਹੈ। IMD ਨੇ ਕੀ ਕਿਹਾ? ਪ੍ਰਗਟ ਜੀ ਨੇ ਕਿਹਾ 17/8/2025 ਨੂੰ 9 ਮਿਲੀਮੀਟਰ ਬਾਰਿਸ਼ ਦੀ ਭਵਿੱਖਬਾਣੀ ਕੀਤੀ ਗਈ। ਅਸਲ 'ਚ ਬਾਰਿਸ਼ ਕਿੰਨੀ ਹੋਈ? 185.5, 1961% ਜ਼ਿਆਦਾ।
1961% ਦਾ ਮਾਰਜਨ। 18 ਤਰੀਕ ਨੂੰ 15 ਦੀ ਕੀਤੀ ਗਈ 4.5, ਮਾਈਨਸ 70। 19 ਤਰੀਕ ਨੂੰ 9 ਦੀ ਕੀਤੀ ਗਈ 15, 69% ਜ਼ਿਆਦਾ। 20 ਤਰੀਕ ਨੂੰ 74 ਦੀ ਕੀਤੀ ਗਈ 4 ਪਈ, ਮਾਈਨਸ 43। ਇਹ ਵੀ ਗਲਤ ਹੋ ਰਿਹਾ, ਮਤਲਬ ਜੇ ਮਾਈਨਸ 43 ਉਹ ਵੀ ਗਲਤ ਹੈ। ਇਹ ਜਨਾਬ ਇਹ ਏਜੰਸੀ ਨੂੰ ਰਹਿਣ ਦਾ ਹੈ ਹੱਕ ਕੋਈ ਇੱਥੇ? ਸਾਨੂੰ ਇਹ ਕਿਹੜੇ ਅੰਕੜੇ ਦੇ ਰਹੇ ਨੇ? ਇਹ ਮੈਨੂੰ ਲੱਗਦਾ ਉੱਥੇ ਲਾ ਰੱਖੇ ਹੋਣੇ ਪ੍ਰਧਾਨ ਮੰਤਰੀ ਸਾਹਿਬ ਨੇ ਆਪਦੇ ਕਲਾਸ ਫੈਲੋ, ਉਹ ਜਾਂ ਉਹ ਪੜ੍ਹੇ ਹੋਣਗੇ, ਕੋਠੇ ਤੇ ਚੜ੍ਹ ਕੇ ਦੱਸ ਦਿੰਦੇ ਹਾਂ ਮੀਂਹ ਪਊ ਨਹੀਂ ਪਊ, ਕਰ ਲਿਖ ਦੋ। ਕੋਈ ਜ਼ਮਾਨਾ ਕਿੱਥੇ ਚਲਾ ਗਿਆ ਜਨਾਬ। 5-5 ਮਿੰਟਾਂ ਦੀਆਂ ਭਵਿੱਖਬਾਣੀਆਂ ਤਾਂ ਇਹਦੇ ਨਾਲੋਂ ਤਾਂ ਅਸੀਂ ਗੂਗਲ ਤੇ ਵੈਦਰ ਦੇਖ ਲੈਂਦੇ, ਉਹ ਜ਼ਿਆਦਾ ਵਧੀਆ ਦੱਸ ਦਿੰਦਾ। ਇਹ ਉੱਥੇ ਬਾਬੂ ਉੱਥੇ ਬੈਠੇ ਤਨਖਾਹਾਂ ਲਈ ਜਾਂਦੇ ਨੇ। ਬਹੁਤ ਸਾਰੇ ਪਿੰਡਾਂ ਦੇ ਵਿੱਚ ਬੱਚਿਆਂ ਦੀਆਂ ਸਿਲੇਬਸ ਦੀਆਂ ਕਿਤਾਬਾਂ ਰੁੜ ਗਈਆਂ ਜਨਾਬ। ਜਦੋਂ ਘਰ ਹੀ ਰੁੜ ਗਿਆ, ਵਿੱਚ ਕਿਤਾਬਾਂ ਰੁੜ ਗਈਆਂ, ਕਿਵੇਂ ਪੇਪਰ ਦੇਣਗੇ ਜੀ ਉਹ? ਇਹਦੇ ਬਾਰੇ ਗੱਲ ਕੀਤੀ ਹੈ ਨਾ। ਭਗਵੰਤ ਮਾਨ ਨੇ ਲਿਆਂਦਾ ਇਹ ਹੜ੍ਹ, ਤੇ ਮੈਂ ਪਹਾੜ ਸੁੱਖੂ ਤੋਂ ਧਾਰੇ ਲੈ ਕੇ ਆਇਆ, ਉੱਥੋਂ ਪਹਾੜਾਂ ਦੇ ਪਹਾੜ ਆ ਗਏ। ਉੱਥੇ ਫਿਰ ਹੋ ਗਿਆ ਕੰਮ ਪ੍ਰਬੰਧ ਤੁਹਾਡਾ, ਉੱਥੇ ਤਾਂ ਤੁਹਾਡੀ ਸਰਕਾਰ ਆ, ਉੱਥੇ ਰੋਕ ਲੈਂਦੇ, ਉੱਥੇ ਡੀਸਿਲਟਿੰਗ ਨਹੀਂ ਕੀਤੀ। ਡੀਸਿਲਟਿੰਗ ਭਗਵੰਤ ਮਾਨ ਨੇ ਲਿਆਂਦਾ ਇਹ ਹੜ੍ਹ, ਤੇ ਮੈਂ ਪਹਾੜ ਸੁੱਖੂ ਤੋਂ ਧਾਰੇ ਲੈ ਕੇ ਆਇਆ, ਉੱਥੋਂ ਪਹਾੜਾਂ ਦੇ ਪਹਾੜ ਆ ਗਏ। ਉੱਥੇ ਫਿਰ ਹੋ ਗਿਆ ਕੰਮ ਪ੍ਰਬੰਧ ਤੁਹਾਡਾ, ਉੱਥੇ ਤਾਂ ਤੁਹਾਡੀ ਸਰਕਾਰ ਆ, ਉੱਥੇ ਰੋਕ ਲੈਂਦੇ, ਉੱਥੇ ਡੀਸਿਲਟਿੰਗ ਨਹੀਂ ਕੀਤੀ। ਡੀਸਿਲਟਿੰਗ ਦਾ ਕਾਨੂੰਨ ਕਿਹਨੇ ਬਣਵਾਇਆ ਜੀ? ਕਾਂਗਰਸ ਨੇ। ਇਹ ਕਹਿ ਕੇ ਰਣਜੀਤ ਸਾਗਰ ਡੈਮ 524 ਤੱਕ ਜਾਊਗਾ ਤਾਂ ਉਹ ਤੋਂ ਬਾਅਦ ਫਿਰ ਪਾਣੀ ਛੱਡਾਂਗੇ। ਇਹ ਕਾਂਗਰਸ ਨੇ ਲਿਖਿਆ ਹੋਇਆ ਹੈ, ਕਾਂਗਰਸ ਦੇ ਸਰਕਾਰ ਵੇਲੇ। ਇਹ 3 ਸਾਲਾਂ 'ਚ ਹੀ ਹੋ ਗਿਆ ਸਾਰਾ ਕੁਝ, ਇਹ ਤੋਂ ਪਹਿਲਾਂ ਕਦੇ ਕੁਝ ਹੋਇਆ ਹੀ ਨਹੀਂ ਸੀ। ਹਰ ਗੱਲ ਤੇ ਨਾ ਰਾਜਨੀਤੀਆਂ ਕਰੋ, Punjab ਬਣਾਈਏ। ਮੈਂ ਕੋਈ ਹੋਰ ਬਹੁਤੇ ਐਵੇਂ ਅਫਸਰਾਂ ਨੂੰ ਨਾ ਕਹੀ ਜਾਇਆ ਕਰੋ ਸਸਪੈਂਡ ਕਰੋ ਜੀ, ਇਹ ਤੋਂ ਅਸਤੀਫਾ ਲਓ ਜੀ। ਤੁਹਾਡੇ ਵੇਲੇ ਵੀ ਉਹੀ ਅਫਸਰ ਸੀ ਜਨਾਬ, ਤੁਸੀਂ ਤਾਂ ਐਜੂਕੇਸ਼ਨ ਸੈਕਟਰੀ ਲਾਏ ਹੋਏ ਸੀ। ਉਹ ਮਾਸਟਰਾਂ ਨੂੰ ਪੁੱਛ ਕੇ ਦੇਖੋ, ਉਹੀ ਕ੍ਰਿਸ਼ਨ ਕੁਮਾਰ ਹੈ ਜਿਹਨੇ ਜਮਾ ਐਨ ਲੀਹ ਤੇ ਹੋ ਗਿਆ ਸੀ ਕੰਮ, ਜਿੱਦਾਂ ਬਦਲੀ ਹੋਈ ਹੈ ਅਖੰਡ ਪਾਠ ਕਰਾਏ ਨੇ ਵੀ ਚਲੋ, ਕਿਉਂਕਿ ਡਿਸਪਲਿਨ। ਸੋ ਇਹ ਐ ਨਾ ਕਰੋ ਕਿ ਤੁਸੀਂ ਅਫਸਰਾਂ ਦਾ ਦਿਲ ਤੋੜ ਦੋ। ਸਾਡੇ ਨਾਲ ਸਵਾਲ ਜਿੰਨੇ ਮਰਜ਼ੀ ਕਰ ਲਓ। ਪ੍ਰਧਾਨ ਮੰਤਰੀ ਸਾਹਿਬ ਆਏ, ਪ੍ਰਧਾਨ ਮੰਤਰੀ ਸਾਹਿਬ ਆਏ, ਉਹ ਚੰਬੇ ਤੋਂ ਕਾਂਗੜੇ ਤੋਂ ਆਏ, ਹੈਲੀਕਾਪਟਰ ਵੀ ਦੀ ਦੇਖਿਆ, ਥੱਲੇ ਫੌਜ ਦੇ ਉਹ ਆਪਦੀ ਬੰਦੇ ਜੇ ਬਿਠਾ ਰੱਖੇ ਸੀ ਸਾਰੇ, ਪੂਰੇ ਭਾਜਪਾ ਦਾ ਕਾਂਗਰਸ ਵਿੰਗ ਬੈਠਾ ਸੀ ਸਾਰਾ। ਜਿਹੜੇ ਅਸਲੀ ਭਾਜਪਾ ਵਾਲੇ ਸੀ ਉਹ ਤਾਂ ਅਸ਼ਵਨੀ ਕੁਮਾਰ ਹੋਰੀ, ਉਹ ਤਾਂ ਵਿਚਾਰੇ ਪਿੱਛੇ ਬੈਠੇ ਸੀਗੇ, ਤਾਂਹੀਓ ਸ਼ਾਇਦ ਅੱਜ ਨਹੀਂ ਆਏ ਹੋਣੇ, ਕਹਿੰਦੇ ਵੀ ਸਾਡਾ ਤਾਂ ਕੰਮ ਨਹੀਂ ਕੋਈ ਇੱਥੇ, ਸਾਨੂੰ ਕਿਹੜਾ ਕੋਈ ਬੁਲਾਉਂਦਾ ਇੱਥੇ। ਇਸ ਕਰਕੇ ਉਹ ਨਾ ਤਾਂ ਜਾਂ ਤਾਂ ਫਿਰ ਇਹ ਕਹਿੰਦੇ ਹੋਣੇ ਭਾਜਪਾ ਹਿਸਾਬ ਸਾਨੂੰ ਦੇਣਾ ਪੈਂਦਾ, ਮੂਹਰੇ ਪ੍ਰਧਾਨ ਮੰਤਰੀ ਨਾਲ ਕੋਈ ਹੋਰ ਆ ਜਾਂਦਾ। ਇਸ ਕਰਕੇ 1600 ਕਰੋੜ ਰੁਪਏ ਅਨਾਉਂਸ ਕਰ ਗਈ ਜੀ।
2305 ਪਿੰਡ ਨੇ ਫਿਲਹਾਲ। ਜੇ ਆਪਾਂ ਇਹਨਾਂ ਨੂੰ 2305 ਹੀ ਮੰਨ ਲਈਏ, ਪ੍ਰਮਾਤਮਾ ਕਰੇ ਹੋਰ ਕੋਈ ਪਿੰਡ ਨਾ ਡੁੱਬਿਆ ਹੋਵੇ, 2305 ਨੂੰ 1600 ਵੰਡਣਾ ਹੋਵੇ ਜੀ, 80 ਲੱਖ ਵੀ ਨਹੀਂ ਆਇਆ ਇੱਕ ਪਿੰਡ ਨੂੰ। ਉਹਨਾਂ ਦੇ ਘਰ, ਉਹਨਾਂ ਦੇ ਪਸ਼ੂ, ਉਹਨਾਂ ਦੇ ਖੇਤ, ਟਰੈਕਟਰ, ਮਸ਼ੀਨਰੀ, ਮਜ਼ਦੂਰੀ ਜਿਹੜੀ ਮਰ ਗਈ ਫਸਲਾਂ ਕਰਕੇ, ਮਜ਼ਦੂਰਾਂ ਦੀ ਵੀ ਦਿਹਾੜੀ ਮਰ ਗਈ, ਕਿਵੇਂ ਦੇਵਾਂਗੇ ਜੀ? 1600 ਕਰੋੜ ਦੇ ਕੇ ਕਹਿੰਦੇ ਬਹੁਤ ਦੇ ਦਿਆ, ਬਹੁਤ ਦੇ ਦਿਆ। 1500 ਹਿਮਾਚਲ ਨੂੰ ਦੇ ਗਏ ਜੀ, 1600 ਸਾਨੂੰ ਦੇ ਗਏ। ਦਿੱਲੀ ਵਾਲੇ ਆ ਉਹ ਆਪਣਾ ਮੰਤਰੀ ਸਾਹਿਬਾਨ ਹਰ ਰੋਜ਼ 3 ਦੀ ਡਿਊਟੀ ਲਾ ਰੱਖੀ ਸੀ, ਉਹ ਪਜਾਮਾ ਜਿਹਾ ਚੱਕ ਕੇ ਫੋਟੋ ਖਿਚਾ ਕੇ ਚਲੇ ਜਾਂਦੇ ਸੀ।
Rajvir Jawanda Punjab ਦੇ ਮਸ਼ਹੂਰ ਗਾਇਕਾਂ ਦੇ ਵਿੱਚੋਂ Rajvir Jawanda Punjab ਦੇ ਮਸ਼ਹੂਰ ਗਾਇਕਾਂ ਦੇ ਵਿੱਚੋਂ ਇੱਕ ਨੇ। ਆਪਣੇ ਬਹੁਤ ਸਾਰੇ ਗੀਤਾਂ ਨੂੰ ਲੈ ਕੇ ਚਰਚਾ ਦੇ ਵਿੱਚ ਰਹਿੰਦੇ ਨੇ। ਬਹੁਤ ਮਸ਼ਹੂਰ ਗਾਇਕ, ਪੰਜਾਬੀ ਗਾਇਕ ਨੇ ਤੇ ਹਾਦਸੇ ਦਾ ਸ਼ਿਕਾਰ ਹੋਏ ਨੇ। ਦੱਸਿਆ ਇਹ ਜਾ ਰਿਹਾ ਹੈ ਕਿ ਬਾਈਕ ਰਾਈਡਿੰਗ ਦੇ ਦੌਰਾਨ ਇਹ ਹਾਦਸਾ ਹੋਇਆ। ਇਹ ਬਾਈਕ ਰਾਈਡਿੰਗ ਦੇ ਸ਼ੌਕੀਨ ਨੇ Rajvir Jawanda, ਪਹਿਲਾਂ ਵੀ ਬਾਈਕ ਰਾਈਡਿੰਗ ਕਰਦੇ ਨੇ ਤੇ ਹੁਣ ਜਦੋਂ ਉਹ ਜਾ ਰਹੇ ਸੀ ਤਾਂ ਅਚਾਨਕ ਦੱਸਿਆ ਇਹ ਜਾ ਰਿਹਾ ਹੈ ਕਿ ਕੁਝ ਅਵਾਰਾ ਪਸ਼ੂ, ਕੁਝ ਗਊਆਂ ਅਚਾਨਕ ਸਾਹਮਣੇ ਆ ਗਈਆਂ, ਜਿਸ ਦੌਰਾਨ ਇਹ ਹਾਦਸਾ ਵਾਪਰ ਗਿਆ। ਸਪੀਤੀ ਦੇ ਵਿੱਚ ਬਾਈਕਿੰਗ ਦੇ ਦੌਰਾਨ ਇਹ accident ਹੋਇਆ, ਜਿਸ ਤੋਂ ਬਾਅਦ ਨੇੜਲੇ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ। ਉਸ ਤੋਂ ਬਾਅਦ ਉਹਨਾਂ ਨੂੰ ਫੋਰਟਿਸ ਹਸਪੀਟਲ ਦਾਖਲ ਕਰਵਾਇਆ ਗਿਆ ਹੈ। ਇਸੇ ਖਬਰ ਤੇ ਮੇਰੇ ਸਹਿਯੋਗੀ ਉਮੇਸ਼ ਸ਼ਰਮਾ ਜੁੜੇ ਨੇ। ਉਮੇਸ਼, ਕੀ ਕੋਈ ਜਾਣਕਾਰੀ? ਪੰਜਾਬੀ ਗਾਇਕ Rajvir Jawanda ਹਾਦਸੇ ਦਾ ਸ਼ਿਕਾਰ ਹੋਏ ਨੇ।
ਬਿਲਕੁਲ ਮੰਦਭਾਗੀ ਇੱਕ ਖਬਰ ਹੈ ਜੇ Rajvir Jawanda ਯੁਵਾ ਗਾਇਕ ਨੇ ਔਰ ਬਾਈਕਿੰਗ ਦਾ ਉਹਨਾਂ ਨੂੰ ਕਿਉਂਕਿ ਸ਼ੌਕ ਸੀਗਾ ਤੇ ਬਾਈਕ ਤੇ ਹੀ accident ਹੋਇਆ। ਸਵੇਰੇ ਅੱਜ ਐਡਮਿਟ ਹੋਏ ਨੇ ਫੋਰਟਿਸ 'ਚ ਤੇ ਬ੍ਰੇਨ ਜਿਹੜਾ ਹੈ ਉਹ ਡੈੱਡ ਦੱਸਿਆ ਜਾ ਰਿਹਾ, ਜਿਹੜੀ ਜਾਣਕਾਰੀ ਮਿਲ ਰਹੀ ਹੈ ਹਾਲੇ ਛਣ ਛਣ ਕੇ ਆ ਰਹੀ ਹੈ। ਔਰ ਇੰਪਰੂਵਮੈਂਟ ਦੀ ਹਲਕੀ ਜੀ ਕਈ ਵਾਰ ਝਲਕ ਜੀ ਵੀ ਹੈ ਕਿ ਕੁਛ ਹੈ, ਲੇਕਿਨ ਹੱਲੇ ਹਾਲਤ ਇੱਕ ਜਿਹੜੀ ਹੈਗੀ ਉਹ ਸੀਰੀਅਸ ਬਣੀ ਹੋਈ ਹੈ Rajvir Jawanda ਦੀ। ਔਰ ਹੱਲੇ ਡਾਕਟਰ ਵੀ ਜਿਹੜੇ ਨੇ ਉਹ ਐਗਜ਼ੈਕਟ, ਕਿਉਂਕਿ ਐਗਜ਼ਾਮਿਨ ਲਗਾਤਾਰ ਜਦੋਂ ਐਡਮਿਟ ਹੈ ਹੋ ਜਾਂਦਾ, ਬ੍ਰੇਨ ਇੰਜਰੀ ਬੇਸਿਕਲੀ ਦੱਸੀ ਜਾ ਰਹੀ ਹੈ ਕਿ ਇੱਕ ਪਸ਼ੂ ਦੇ ਟਕਰਾਣ ਨਾਲ ਇਹ ਹੋਇਆ ਕਿ ਕੋਈ ਪਸ਼ੂ ਅੱਗੇ ਆ ਗਿਆ ਔਰ ਜਾਂਦੇ ਰਹਿੰਦੇ ਸੀ ਬਾਈਕਿੰਗ ਵਾਸਤੇ ਵੀ ਉਹ, ਚਾਹੇ ਹਿਮਾਚਲ ਹੋਏ ਜਾਂ ਹੋਰ ਥਾਵਾਂ ਤੇ। ਤਾਂ ਇੱਕ ਮੰਦਭਾਗੀ ਖਬਰ ਹੈ।
ਬਿਲਕੁਲ ਉਮੇਸ਼, ਪੰਜਾਬੀ ਗਾਇਕ ਨੇ Rajvir Jawanda, ਬਹੁਤ ਸਾਰੇ ਉਹਨਾਂ ਦੇ ਫੈਨਸ ਨੇ, ਬਹੁਤ ਸਾਰੇ ਗੀਤ ਉਹਨਾਂ ਦੇ ਹਿੱਟ ਨੇ ਪੰਜਾਬੀ ਇੰਡਸਟਰੀ ਦੇ ਵਿੱਚ। ਡਾਕਟਰਾਂ ਦੇ ਵੱਲੋਂ ਕੋਈ ਅਫੀਸ਼ੀਅਲ ਤੌਰ ਤੇ ਜਾਣਕਾਰੀ ਇਸ ਵੇਲੇ ਤੱਕ ਸਾਹਮਣੇ ਆਈ ਹੈ? ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਕਿ ਬ੍ਰੇਨ ਡੈਡ ਹੈ, ਕੀ ਕੁਝ ਅਧਿਕਾਰਿਤ ਤੌਰ ਤੇ ਕੁਝ ਡਾਕਟਰਾਂ ਦੇ ਵੱਲੋਂ ਜਾਣਕਾਰੀ?
ਨਹੀਂ, ਅਧਿਕਾਰਿਕ ਤੌਰ ਤੇ ਨਹੀਂ, ਸਾਨੂੰ ਆਪਣੇ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਕਿ ਕਿਉਂਕਿ ਡਾਕਟਰਾਂ ਦੀ ਅਫੀਸ਼ੀਅਲ, ਕਿਉਂਕਿ ਹਸਪਤਾਲ ਹੈ, ਹਸਪਤਾਲ 'ਚ ਅਫੀਸ਼ੀਅਲ ਸਟੇਟਮੈਂਟ ਹਾਲੇ ਕੋਈ ਨਹੀਂ ਆਈ, ਲੇਕਿਨ ਸਾਡੀ ਜਾਣਕਾਰੀ ਜਿਹੜੀ ਮਿਲੀ ਹੈ ਉਹਦੇ ਮੁਤਾਬਿਕ, ਕਿਉਂਕਿ ਜਿਹੜੀ ਹੈ ਹੈਡ ਇੰਜਰੀ ਜਿਹੜੀ ਹੋਈ ਹੈ ਉਹ ਹੋਈ ਹੈ, ਉਹਦਾ ਅਸਰ ਕਰਕੇ ਕੋਈ ਕਲੌਟਿੰਗ ਹੈ, ਕੀ ਹੈ ਐਗਜ਼ੈਕਟ ਜਿਹੜੀ ਡਾਕਟਰ ਅਫੀਸ਼ੀਅਲ ਦੱਸਣਗੇ, ਪਰ ਹਾਲਤ ਜਿਹੜੀ ਹੈਗੀ ਉਹ ਗੰਭੀਰ ਦੱਸੀ ਜਾ ਰਹੀ ਹੈ Rajvir Jawanda ਦੀ ਫਿਲਹਾਲ।
ਉਮੇਸ਼, ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਕਿ 3 ਤੋਂ 4 ਬਾਈਕਰ ਸੀਗੇ, ਇਹਨਾਂ ਦਾ ਗਰੁੱਪ ਸੀਗਾ, ਪਹਿਲਾਂ ਵੀ ਜਾਂਦੇ ਨੇ, ਬਾਈਕ ਰਾਈਡਿੰਗ ਦੇ ਸ਼ੌਕੀਨ ਨੇ, ਤਾਂ ਜਿੰਨੇ ਵੀ ਬਾਈਕ ਰਾਈਡਰ ਹੁੰਦੇ ਨੇ ਜ਼ਰੂਰ ਉਹ ਪੂਰਾ ਖਿਆਲ ਰੱਖਦੇ ਨੇ ਕਿ ਹੈਲਮਟ ਪਾਉਣੀ ਹੈ, ਗਲਵਸ ਪਾਉਣੇ ਨੇ, ਹਰ ਚੀਜ਼ ਦਾ ਇਸਤੇਮਾਲ ਕਰਨਾ ਹੈ, ਪਰ ਇਸ ਦੇ ਬਾਵਜੂਦ ਕਾਫੀ ਗੰਭੀਰ ਹਾਦਸਾ ਹੋਇਆ। ਤਾਂ ਕਹਿ ਸਕਦੇ ਹਾਂ ਕਿ ਭਿਆਨਕ ਹਾਦਸਾ ਇਸ ਨੂੰ ਮੰਨਿਆ ਜਾ ਸਕਦਾ, ਕਿਉਂਕਿ ਇਸ ਢੰਗ ਦੇ ਨਾਲ ਜੇਕਰ ਉਹ ਇੰਨੇ ਸੀਰੀਅਸ ਨੇ, ਹੈਡ ਇੰਜਰੀ ਹੋਈ ਹੈ।
ਜੀ ਦੇਖੋ, ਇਹ ਬਿਲਕੁਲ ਗੱਲ ਤਾਂ ਸਹੀ ਹੈ, ਕਿਉਂਕਿ ਜਦੋਂ ਬਾਈਕਿੰਗ ਹੁੰਦੀ ਹੈ ਕਿ ਇੱਕ ਉਹਨਾਂ ਦਾ ਸੇਫਟੀ ਗੇਅਰ ਹੁੰਦਾ ਹੈ ਔਰ ਪ੍ਰੋਪਰ ਇੱਕ ਡਰੈਸ ਹੁੰਦੀ ਹੈ, ਪ੍ਰੋਪਰ ਇੱਕ ਉਹਨਾਂ ਦਾ ਇੱਕ ਸਿਸਟਮ ਹੁੰਦਾ ਹੈ, ਹੈਲਮਟ ਹੁੰਦੀ ਹੈ ਔਰ ਕੱਪੜੇ ਵੀ ਹਿਸਾਬ ਨਾਲ ਉਹਨਾਂ ਦੇ ਜਿਹੜੇ ਮੈਂ ਗੇਅਰ ਦੀ ਗੱਲ ਕਰ ਰਿਹਾ ਕਿ ਜਿਹੜੇ ਕੱਪੜੇ ਵੀ ਪਾਏ ਜਾਂਦੇ ਨੇ ਉਹ ਵੀ ਬਾਈਕਿੰਗ ਦੇ ਹਿਸਾਬ ਨਾਲ ਇੱਕ ਚਾਹੇ ਲੈਗ ਦੀ ਗੱਲ ਕਰੀਏ, ਨੈਕ ਦੀ ਗੱਲ ਕਰੀਏ, ਹੈਲਮਟ ਇੱਕ ਪ੍ਰੋਪਰ ਹੁੰਦੀ ਹੈ ਔਰ ਉਹ ਹੈਲਮਟ ਵੀ ਉਹ ਬਹੁਤ ਸੇਫਟੀ ਵਾਲੀ ਇੱਕ ਹੁੰਦੀ ਹੈ।
ਜੀ ਜੀ
ਤਾਂ ਉਸ ਤੋਂ ਬਾਅਦ ਇੱਦਾਂ ਦੀ ਘਟਨਾ ਹੋਣੀ, ਦੇਖੋ ਇਹ ਐਗਜ਼ੈਕਟ ਪਤਾ ਚੱਲਿਆ ਐਗਜ਼ੈਕਟ ਕਿ ਹੋਇਆ ਕੀ ਸੀ, ਜਦੋਂ ਕੋਈ ਗੱਲਬਾਤ ਹੋਏਗੀ ਹਲੇ ਔਰ ਕੋਈ ਇਹਨਾਂ ਦਾ ਕੋਈ ਜਾਣਕਾਰੀ ਜਾਂ ਫਿਲਮ ਇੰਡਸਟਰੀ ਤੋਂ ਕੋਈ ਲੋਕ ਜਿਹੜੇ ਮਿਲਣਗੇ ਤਾਂ ਜ਼ਰੂਰ ਸਾਂਝਾ ਕਰਾਂਗੇ।
ਜੀ ਜੀ ਬਿਲਕੁਲ, ਬਹੁਤ ਸ਼ੁਕਰੀਆ ਉਮੇਸ਼ ਸ਼ਰਮਾ, ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। Punjab ਦੇ ਮਸ਼ਹੂਰ ਗਾਇਕ Rajvir Jawanda ਸੜਕ ਹਾਦਸੇ ਦਾ ਸ਼ਿਕਾਰ ਹੋਏ ਨੇ, ਹਾਲਤ ਗੰਭੀਰ ਬਣੀ ਹੋਈ ਹੈ। ਫੋਰਟਿਸ ਹਸਪੀਟਲ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਹੈ। ਬਹੁਤ ਸਾਰੇ ਪੰਜਾਬੀ ਗੀਤ, ਹਿੱਟ ਗੀਤ ਬਹੁਤ ਸਾਰੇ ਫਿਲਮਾਂ ਦੇ ਵਿੱਚ ਉਹਨਾਂ ਦੇ ਵੱਲੋਂ ਗਾਇਆ ਗਿਆ। ਬਹੁਤ ਚਰਚਿਤ ਗਾਇਕ ਨੇ, ਬਹੁਤ ਯੰਗ ਨੌਜਵਾਨ ਗਾਇਕ ਨੇ Punjab ਦੇ, ਅਤੇ ਅਕਸਰ ਉਹਨਾਂ ਦੇ ਬਹੁਤ ਸਾਰੀਆਂ ਤੁਸੀਂ ਉਹਨਾਂ ਦੀ ਰੀਲਜ਼ ਇੰਸਟਾ ਦੇ ਉੱਤੇ, ਉਹਨਾਂ ਦੇ ਫੇਸਬੁੱਕ ਦੇ ਉੱਤੇ, ਵੱਖ-ਵੱਖ ਪਲੇਟਫਾਰਮਸ ਦੇ ਉੱਤੇ ਉਹਨਾਂ ਦੇ ਗੀਤ ਤੁਸੀਂ ਸੁਣ ਸਕਦੇ ਹੋ। ਤੇ ਇੱਕ ਹਾਦਸੇ ਦਾ ਸ਼ਿਕਾਰ ਹੋ ਗਏ। ਦਰਅਸਲ ਬਾਈਕ ਰਾਈਡਿੰਗ ਦੇ ਦੌਰਾਨ ਇਹ ਹਾਦਸਾ ਵਾਪਰਿਆ ਹੈ। ਪੰਜਾਬੀ ਗਾਇਕ ਨੇ Rajvir Jawanda, ਤੇ ਹਾਦਸਾ ਵਾਪਰਿਆ ਹਿਮਾਚਲ ਦੇ ਵਿੱਚ। ਬਾਈਕਿੰਗ ਦੇ ਦੌਰਾਨ ਇਹ accident ਹੋਇਆ ਹੈ। Rajvir Jawanda ਦੀ ਹਾਲਤ ਬੇਹੱਦ ਗੰਭੀਰ ਬਣੀ ਹੋਈ ਹੈ। ਫੋਰਟਿਸ ਹਸਪੀਟਲ ਦੇ ਵਿੱਚ ਉਹਨਾਂ ਨੂੰ ਇਸ ਵੇਲੇ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਇੱਕ ਹੋਰ ਹਸਪੀਟਲ ਦੇ ਵਿੱਚ ਲਿਜਾਇਆ ਗਿਆ, ਜਿੱਥੋਂ ਉਹਨਾਂ ਨੂੰ ਉਹਨਾਂ ਦੀ ਹਾਲਤ ਨੂੰ ਦੇਖਦਿਆਂ ਹੋਇਆਂ ਫੋਰਟਿਸ ਹਸਪੀਟਲ ਉਹਨਾਂ ਨੂੰ ਰੈਫਰ ਕੀਤਾ ਗਿਆ ਹੈ। ਪੰਜਾਬੀ ਗਾਇਕ Rajvir Jawanda ਇਸ ਵੇਲੇ ਸੀਰੀਅਸ ਦੱਸੇ ਜਾ ਰਹੇ ਨੇ। ਹੈਡ ਇੰਜਰੀ ਉਹਨਾਂ ਨੂੰ ਹੋਈ ਹੈ, ਸਿਰ ਤੇ ਸੱਟ ਹੈ ਉਹਨਾਂ ਦੇ, ਕਾਫੀ ਗੰਭੀਰ ਹੈ। ਹਾਲਾਂਕਿ ਅਧਿਕਾਰੀ ਤੌਰ ਤੇ ਡਾਕਟਰ ਜਿਵੇਂ ਹੀ ਦੱਸਣਗੇ ਤੁਹਾਡੇ ਤੱਕ ਅਸੀਂ ਜਾਣਕਾਰੀ ਪਹੁੰਚਾਵਾਂਗੇ, ਪਰ ਇਸ ਵੇਲੇ ਤੱਕ ਜਿਹੜੀ ਸਾਨੂੰ ਜਾਣਕਾਰੀ ਮਿਲ ਰਹੀ ਹੈ ਉਹ ਇਹੀ ਹੈ, ਇੱਕ ਭਿਆਨਕ ਹਾਦਸਾ ਹੁੰਦਾ ਹੈ। ਦੱਸਿਆ ਜਾ ਰਿਹਾ ਹੈ ਕਿ 3-4 ਲੋਕਾਂ ਦਾ ਇਹ ਗਰੁੱਪ ਹੈ, ਪਹਿਲਾਂ ਵੀ ਬਾਈਕ ਰਾਈਡਿੰਗ ਉਹ ਕਰਦੇ ਨੇ, ਬਾਈਕ ਰਾਈਡਿੰਗ ਦੇ ਸ਼ੌਕੀਨ ਨੇ। ਹਿਮਾਚਲ ਦੇ ਵਿੱਚ ਸਪੀਤੀ ਵੱਲ ਨੂੰ ਦੱਸਿਆ ਜਾ ਰਿਹਾ ਕਿ ਜਾ ਰਹੇ ਸੀਗੇ, ਅਚਾਨਕ ਰਾਹ ਦੇ ਵਿੱਚ ਕੁਝ ਅਵਾਰਾ ਪਸ਼ੂ ਆ ਗਏ, ਗਾਈਆਂ ਆ ਗਈਆਂ ਤੇ ਅਨਬੈਲੈਂਸ ਹੋ ਗਏ ਤੇ ਉਹਨਾਂ ਦੀ ਬਾਈਕ।
ਕੇਂਦਰੀ ਰਾਜ ਮੰਤਰੀ BL Verma ਕਾਫਲੇ ਸਮੇਤ ਗੁਰਦਾਸਪੁਰ ਪਹੁੰਚੇ, ਜਿੱਥੇ ਉਹਨਾਂ ਇੱਕ ਵੱਡਾ ਬਿਆਨ ਦਿੰਦੇ ਹੋਏ ਕਿਹਾ ਕਿ Punjab ਨੂੰ ਐਲਾਨੇ 1600 ਕਰੋੜ ਰੁਪਏ ਸਿੱਧੇ ਕਿਸਾਨਾਂ ਦੇ ਖਾਤੇ 'ਚ ਹੀ ਜਾਣਗੇ, Punjab ਸਰਕਾਰ ਨੂੰ ਇਹ ਪੈਸਾ ਨਹੀਂ ਮਿਲੇਗਾ। ਦਰਅਸਲ ਬੀਤੇ ਦਿਨੀ ਵਿਧਾਨ ਸਭਾ 'ਚ ਖਜ਼ਾਨਾ ਮੰਤਰੀ ਹਰਪਾਲ ਚੀਮਾ ਨੇ ਕਿਹਾ ਸੀ ਕਿ PM Modi ਵੱਲੋਂ ਐਲਾਨੇ 1600 ਕਰੋੜ ਰੁਪਏ 'ਚੋਂ ਹਜੇ ਤੱਕ 1 ਰੁਪਇਆ ਵੀ Punjab ਸਰਕਾਰ ਦੇ ਖਾਤੇ 'ਚ ਨਹੀਂ ਆਇਆ। ਤਾਂ ਹੁਣ BL Verma ਨੇ ਪਲਟਵਾਰ ਕਰਦੇ ਹੋਏ ਕਿਹਾ ਕਿ 1600 ਕਰੋੜ ਦੀ Punjab ਸਰਕਾਰ ਚਿੰਤਾ ਨਾ ਕਰੇ, ਇਹ ਪੈਸੇ ਉਹਨਾਂ ਨੂੰ ਨਹੀਂ ਮਿਲਣੇ, ਸਿੱਧੇ ਕਿਸਾਨਾਂ ਕੋਲ ਜਾਣਗੇ।
प्रदेश सरकार को चिंता करने की जरूरत नहीं है, उन्हें पता होना चाहिए उनको नहीं मिलेगा। हम देंगे तो किसानों को मिलेगा, किसानों को दिया जाएगा। और जैसे ही मूल्यांकन होकर पहुंचती है वहां देर नहीं लगेगी। 1600 करोड़ हम वो भी देंगे और मूल्यांकन के बाद में जितनी आवश्यकता पड़ेगी वो भी देंगे।
ਸੁਖਬੀਰ ਬਾਦਲ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਤੇ ਨੇ ਤੇ ਵੱਖ-ਵੱਖ ਇਲਾਕਿਆਂ 'ਚ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ। ਅਜਨਾਲਾ ਦੇ ਪਿੰਡ ਵਿਛੋਆ ਤੋਂ ਹਜ਼ਾਰਾਂ ਦੀ ਤਾਦਾਦ 'ਚ ਪਸ਼ੂਆਂ ਲਈ ਚਾਰਾ ਤੇ ਅਚਾਰ ਪਿੰਡਾਂ ਲਈ ਰਵਾਨਾ ਕੀਤਾ ਗਿਆ। ਸੁਖਬੀਰ ਬਾਦਲ ਨੇ ਕਿਹਾ ਕਿ ਲੋਕ ਸਿਰਫ ਲਿਸਟ ਦੇਣ, ਉਹਨਾਂ ਨੂੰ ਹਰ ਚੀਜ਼ ਮਿਲੇਗੀ। ਨਾਲ ਹੀ ਬਾਦਲ ਨੇ ਸੂਬਾ ਸਰਕਾਰ ਦੇ ਵਿਧਾਨ ਸਭਾ ਸੈਸ਼ਨ ਨੂੰ ਵੀ ਡਰਾਮਾ ਦੱਸਿਆ।
ਅਜਨਾਲਾ ਹਲਕੇ ਦੇ ਤਕਰੀਬਨ 100 ਤੋਂ ਵੱਧ ਪਿੰਡਾਂ ਵਿੱਚ 200 ਟਰਾਲੀਆਂ ਅਚਾਰ ਦੀਆਂ, ਪਸ਼ੂਆਂ ਦੇ ਅਚਾਰ ਦੀ ਅਸੀਂ ਰਵਾਨਾ ਕੀਤੀਆਂ। ਹਰ ਪਿੰਡ ਤੋਂ ਟਰਾਲੀਆਂ ਆਈਆਂ, ਉਹ ਇੱਥੋਂ ਅਚਾਰ ਲੈ ਕੇ ਆਪਣੇ ਪਿੰਡ ਦੇ ਪਸ਼ੂਆਂ ਵਾਸਤੇ ਲੈ ਕੇ ਜਾ ਰਹੀਆਂ। ਸੈਸ਼ਨ ਦੀ ਕੀ ਲੋੜ ਹੈ? ਨਾ ਫੈਸਲਾ ਕੀਤਾ, ਕੱਲੇ ਮਖੌਲ ਕਰਕੇ ਪੂਰਾ ਦਿਨ ਬਰਬਾਦ ਕਰਤਾ ਤੇ ਘੱਟ ਤੋਂ ਘੱਟ 20-25 ਕਰੋੜ ਦਾ ਨੁਕਸਾਨ ਕਰਾਤਾ।
ਸਾਬਕਾ ਮੰਤਰੀ ਮਹਿੰਦਰ ਸਿੰਘ ਕੇਪੀ ਦੇ ਘਰ ਬੀਜੇਪੀ ਆਗੂ